ਪੰਜਾਬ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਅੱਗੇ ਵਧਦਾ ਜਾ ਰਿਹਾ ਹੈ। ਬੀਤੇ ਦਿਨੀ ਮੋਗਾ 'ਚ ਇੱਕ ਵਾਰ ਫਿਰ ਤੋਂ ਚੋਰੀ ਦੀ ਵਾਰਦਾਤ ਹੋਈ ਹੈ, ਜਿੱਥੇ ਚੋਰਾਂ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਬਣੇ ਨੋਟਰੀ ਦੀਆਂ ਦੁਕਾਨਾਂ ਉੱਪਰੋਂ ਏਸੀ ਤੇ 10 ਤੋਂ 12 ਕੰਪਰੈਸਰ ਚੋਰੀ ਕਰ ਲਏ। ਦੂਸਰੇ ਪਾਸੇ ਚੋਰਾਂ ਨੇ ਇੱਕ ਮੰਦਰ ਨੂੰ ਨਿਸ਼ਾਨਾ ਬਣਾਇਆ, ਜਿੱਥੇ ਗੋਲਕ ਤੋੜ ਕੇ ਉਸ ਵਿੱਚ ਪਈ ਨਕਦੀ ਲੈ ਕੇ ਫਰਾਰ ਹੋ ਗਏ। ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
हाँ जी, मैं इत्थे मंदिर च पुजारी हूँ, मेन पुजारी हूँ। मैं करीब रात को 8:30 बजे मंदिर बंद करके गया था। यहाँ से 8:30 बजे मंदिर करके गया। सुबह जब उठा मैं तो मैंने देखा मेन गेट का ताला टूटा हुआ है यहाँ पे, और अंदर चेक किया मैं, मेरे साथ एक दर्शन सिंह इधर दर्शन अपना साथ एक सेवादार है, उसको लेके मैं मंदिर में आया तो देखा दो दान पात्र भी तोड़े हुए हैं जी। दो दान पात्र, एक बड़ा जो मेन है उसको तोड़ा हुआ राम दरबार के आगे का, और एक नाल एक छोटा गल्ला है वो भी बाहर तोड़ा।
जैसे काफ़ी लंबे समय से यहाँ पर प्रोग्राम चल रहा है, कितना के गलत चोरी हुई है,
यहाँ पे जी कम से करीब 14 तारीख से आप कह सकते हैं मकर संक्रांति से प्रोग्राम चलता ਪਿਆ, ਇੱਥੇ ਰਸ हैगी।
कितना के चोरी पैसे कितनी नुकसान हुआ?
करीब करीब जी 60,000 से ऊपर का होगा प्लस, क्योंकि यहाँ पे 300-350 आदमी करीब रोज़ ही आते हैं।
पंडित जी, सीसीटीवी में कुछ पता चला कौन?
सीसीटीवी में अभी जानकारी कर रहे हैं, दो कोई लड़के दिख रहे हैं उसमें से चोरी करते हुए, गल्ले भरते हुए भी दिख रहे हैं, दो हैं, बाकी पुलिस इसकी जांच कर रही है।
ਇਸ ਵਿੱਚ ਜੀ ਪਿਛਲੀ 16 ਤਰੀਕ ਤੋਂ ਪ੍ਰਭੂ ਸ਼੍ਰੀ ਰਾਮ ਕਥਾ ਚੱਲ ਰਹੀ ਹੈ। ਸਵਾਮੀ ਬੁਆ ਦਿੱਤਾ ਜੀ ਆਉਣ ਕਰਕੇ ਮੋਗਾ ਸ਼ਹਿਰ ਦੀ ਬਹੁਤ ਸਾਰੀ ਸੰਗਤ ਇੱਥੇ ਆ ਰਹੀ ਹੈ ਔਰ ਕਾਫੀ ਧਨ ਰਾਸ਼ੀ ਇਸ ਚੜ੍ਹਾਵਾ ਚੜ੍ਹ ਰਿਹਾ ਹੈ। ਔਰ ਜੇ ਕੋਈ ਸਾਨੂੰ ਰਾਮ ਮੰਦਰ ਨੂੰ ਸਹਾਇਤਾ ਦੇ ਤੌਰ 'ਤੇ ਵੀ ਕੋਈ ਰਾਸ਼ੀ ਦੇਣਾ ਚਾਹੁੰਦਾ ਸੀ, ਉਹਨਾਂ ਨੂੰ ਕਹਿੰਦੇ ਸੀ ਵੀ ਗੱਲੇ 'ਚ ਪਾ ਲਓ। ਰਾਤ ਪਤਾ ਲੱਗਿਆ ਵੀ 1:53 'ਤੇ ਕੋਈ ਦੋ ਚੋਰ ਆਏ ਨੇ, ਉਹ ਗੱਲੇ ਭੰਨ ਕੇ ਚੋਰੀ ਕਰਕੇ ਲੈ ਗਏ। ਦੁੱਖ ਦੀ ਗੱਲ ਇਹ ਹੈ ਵੀ ਪਿਛਲੇ ਕਈ ਦਿਨਾਂ ਤੋਂ ਮੋਗਾ ਸ਼ਹਿਰ 'ਚ ਮੰਦਰ 'ਚ ਚੋਰੀਆਂ ਹੋ ਰਹੀਆਂ। ਕੱਲ੍ਹ ਕਹਿੰਦੇ ਨੇ ਵੀ ਡੀਸੀ ਆਫਿਸ ਦੇ ਵਿੱਚ ਜਿਹੜੇ ਟਾਈਪਿਸਟ ਅਰਜੀ ਨਵੀਸ ਬਹਿੰਦੇ ਨੇ, ਉੱਥੋਂ ਵੀ ਸ਼ਰੇਆਮ ਚੋਰੀ ਹੋ ਗਈ, ਜਦ ਕਿ ਉੱਥੇ ਇੱਕ ਐਸਐਸਪੀ ਸਾਹਿਬ ਦੇ ਦਫ਼ਤਰ ਦਾ ਗੇਟ ਹੈ, ਇੱਕ ਡੀਸੀ ਸਾਹਿਬ ਦੇ। ਔਰ ਮੇਨ ਬਾਜ਼ਾਰ 'ਚ ਵੀ ਚੋਰੀ ਹੋਈ, ਉੱਥੇ ਇੱਕ ਐਮਸੀ ਸਾਹਿਬ ਦੇ ਦਫ਼ਤਰ 'ਚ ਚੋਰੀ ਹੋ ਗਈ। ਇਸ ਕਰਕੇ ਚੋਰਾਂ ਨੂੰ ਨੱਥ ਪਾਉਣਾ ਜ਼ਰੂਰੀ ਹੈ। ਇਹਦੀ ਵਜ੍ਹਾ ਹੈ ਪੁਲਿਸ ਦੀ ਨਫਰੀ ਘੱਟ ਹੈ, ਜਿਹੜੇ ਪੀਸੀਆਰ ਵਾਲੇ ਹੈ ਉਹਨਾਂ ਦੇ ਚੱਕਰ ਘੱਟ ਲੱਗਦੇ। ਨਹੀਂ, ਪੁਲਿਸ ਤਾਂ ਸੁਸਤ ਨਹੀਂ ਕਹਿ ਸਕਦੇ, ਪਰ ਗੱਲ ਇਹ ਹੈ ਵੀ ਜਿਹੜੇ ਨਸ਼ਈ ਬੱਚੇ ਨੇ ਇਹ ਇਹਨਾਂ ਕੰਮਾਂ ਨੂੰ, ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਔਰ ਅਸੀਂ ਤਾਂ ਸ਼੍ਰੀ ਰਾਮ ਮੰਦਰ ਕਮੇਟੀ ਜੋ ਹੈ, ਇਹ ਪੈਸਾ ਜਨਤਾ ਦਾ ਹੈ, ਪ੍ਰਭੂ ਸ਼੍ਰੀ ਰਾਮ ਜੀ ਦਾ ਦਾਨ ਦਿੱਤਾ ਹੋਇਆ ਪੈਸਾ ਹੈ। ਬੇਨਤੀ ਇਹ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਇਹ ਪੈਸਾ ਜਲਦ ਤੋਂ ਜਲਦ ਬਰਾਮਦ ਕੀਤਾ ਜਾਵੇ, ਕਿਉਂਕਿ ਇਸ ਪੈਸੇ ਨਾਲ ਹੀ, ਰਾਸ਼ੀ ਨਾਲ ਹੀ ਇਹ ਮੰਦਰ ਦੀ ਉਸਾਰੀ ਹੁੰਦੀ ਹੈ।
ਟੋਟਲ ਕਿੰਨਾ ਕੁ ਨੁਕਸਾਨ ਹੈ ਜੀ?
ਟੋਟਲ ਸਾਡਾ ਆਈਡੀਆ ਜਿਹੜਾ ਹੈ, ਜੋ ਸਾਡੇ ਦਿਮਾਗ 'ਚ ਹੈ, 50 ਤੋਂ 60 ਹਜ਼ਾਰ ਰੁਪਏ ਤੱਕ ਦਾ ਨੁਕਸਾਨ ਹੋਇਆ ਸਾਡੇ, ਕਿਉਂਕਿ ਦੋ ਗੱਲੇ ਭੰਨੇ ਗਏ।
ਸਾਨੂੰ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਬੀਤੀ ਰਾਤ ਸ਼੍ਰੀ ਰਾਮ ਮੰਦਿਰ ਕੋਟਕਪੂਰਾ ਰੋਡ ਤੇ ਚੋਰੀ ਦੀ ਵਾਰਦਾਤ ਹੋਈ ਹੈ। ਸੋ ਹੁਣ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਜੀ, ਅਸੀਂ ਜਲਦੀ ਅਕਿਊਜ਼ ਨੂੰ ਫੜ ਲਾਂਗੇ ਜੀ।
ਸਰ, ਪਤਾ ਲੱਗਾ ਕੀ ਕੁਛ ਚੋਰੀ ਹੋਇਆ?
ਇੱਥੋਂ ਨਗਦੀ ਚੋਰੀ ਹੋਈ ਹੈ ਤੇ ਇੱਕ ਰਸੀਦ ਬੁੱਕ ਚੋਰੀ ਹੋਣ ਦਾ ਇਨਫੋਰਮੇਸ਼ਨ ਆਈ ਹੈ।
ਸਰ, ਸੀਸੀਟੀਵੀ ਕੈਮਰਿਆਂ 'ਚ ਕੁਛ ਆਇਆ?
ਸਾਡੇ ਕੋਲੇ ਕੁਝ ਲੀਡਸ ਆਈਆਂ ਨੇ ਜੀ, ਅਸੀਂ ਉਹਨਾਂ ਤੇ ਵਰਕਆਊਟ ਕਰ ਰਹੇ ਹਾਂ ਤੇ ਉਹਨਾਂ ਦੇ ਵਰਕਆਊਟ ਕਰਕੇ ਅਸੀਂ ਜਲਦੀ ਅਕਿਊਜ਼ ਨੂੰ ਫੜ ਲਾਂਗੇ।
ਸਰ, ਮੋਗਾ ਦੇ ਵਿੱਚ ਪਿਛਲੇ ਦਿਨੀ ਕਾਫੀ ਚੋਰੀਆਂ ਹੁੰਦੀਆਂ ਆ ਰਹੀਆਂ ਨਜ਼ਰ ਆਈਆਂ, ਮੰਦਰਾਂ 'ਚ ਚੋਰੀਆਂ ਹੁੰਦੀਆਂ ਜਾਂ ਡੀਸੀ ਆਫਿਸ ਚੋਰੀ ਹੋਈ ਆ। ਸਰ, ਕੀ ਚੋਰਾਂ ਦਾ ਕੀ ਚੀਜ਼ ਦਾ ਫਾਇਦਾ ਉਠਾ ਲੈਂਦੇ ਚੋਰ ਜੀ?
ਕੁਛ ਤਾਂ ਅੱਜ ਕੱਲ੍ਹ ਜਿਹੜੀ ਫੋਗ ਹੋ ਰਹੀ ਹੈ, ਉਸ ਦੇ ਕਰਕੇ ਵੀ ਥੋੜ੍ਹਾ ਜਿਹਾ ਸਾਨੂੰ ਪ੍ਰੋਬਲਮ ਆਉਂਦੀ ਡਿਟੈਕਸ਼ਨ ਦੇ ਵਿੱਚ, ਕਿਉਂਕਿ ਕੈਮਰਾਜ਼ ਉਹਨਾਂ ਨੂੰ ਕੈਪਚਰ ਨਹੀਂ ਕਰ ਪਾਉਂਦੇ। ਬਾਕੀ ਸਾਡੇ ਲਈ ਤਾਂ ਹਰ ਇੱਕ ਚੋਰੀ ਇੰਪੋਰਟੈਂਟ ਹੈ ਜੀ, ਕਿਉਂਕਿ ਸਾਡੀ ਜ਼ਿੰਮੇਵਾਰੀ ਹੈ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਸਾਡੀ ਜ਼ਿੰਮੇਵਾਰੀ ਹੈ ਤੇ ਅਸੀਂ ਉਹਨਾਂ ਤੇ ਆਪਣਾ we are trying our best to fulfil the responsibility.
Sir, ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਅਸੀਂ FIR ਕਰ ਰਹੇ ਹਾਂ ਜੀ, ਦੋ ਨਾਮਾਲੂਮ ਵਿਅਕਤੀਆਂ ਤੇ FIR ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ।